ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ।
ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਉਹ ਹੈ ਕਿਹੜੀ ਜਗ੍ਹਾ ਤੇ ਰਾਵਣ ਨੇ ਵੇਦਾਂ ਦਾ ਗਿਆਨ ਪ੍ਰਾਪਤ ਕੀਤਾ। ਇਹ ਵੀ ਮਤਲਬ ਸੋਚਣ ਵਾਲੀ ਗੱਲ ਹੈ, ਕਿੱਧਰ ਕਰਿਆ ਹੋਣਾ ਉਹਨਾਂ ਨੇ, ਹਨਾ? ਕਿਉਂਕਿ ਉਹਨਾਂ ਨੂੰ ਬਹੁਤ ਗਿਆਨ ਸੀ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਗਿਆਨ ਸੀ।
ਹਾਂ, ਕੀ ਕਹਿੰਦੇ, ਬਹੁਤ ਸ਼ਕਤੀਸ਼ਾਲੀ ਸੀ, ਸਾਰਾ ਕੁਝ ਉਹਨਾਂ ਦੇ ਕਹਿਣ ਤੇ ਹੁੰਦਾ ਸੀ। ਤਾਂ ਇਹ ਹੈ ਕਿ ਦੇਖਣ ਵਾਲੀ ਹੈ, ਸਾਨੂੰ ਵੀ ਨੌਲੇਜ ਮਿਲੇਗੀ ਕਿੱਧਰ ਹੋਇਆ ਸੀ, ਕਿੱਧਰ ਨਹੀਂ ਹੋਇਆ ਸੀ, ਹਨਾ? ਤਾਂ ਆਓ ਬਿਨਾਂ ਕਿਸੇ ਤਾਂ ਪਹਿਲੇ ਵੀਡੀਓ ਕਰਦੇ ਹਾਂ
ਸਟਾਰਟ।
ਰਾਵਣ ਕਹਿਣ ਨੂੰ ਤਾਂ ਅਸੀਂ ਇਹਨੂੰ ਸਾਰੇ ਇਸ ਨੂੰ ਰਾਖਸ਼ਸ ਕਰਕੇ ਇਹਨੂੰ ਲੋਕੀ ਕਹਿੰਦੇ ਨੇ। ਇਹ ਰਾਖਸ਼ਸ ਨਹੀਂ ਸੀ, ਇਹ ਰਿਸ਼ੀ ਪੁੱਤਰ ਸੀ। ਇਹਦੇ ਪਿਤਾ ਦਾ ਨਾਮ ਵਿਸ਼ਰਵਾ ਸੀ, ਰਿਸ਼ੀ ਵਿਸ਼ਰਵਾ ਬ੍ਰਾਹਮਣ ਜਾਤੀ ਦਾ ਰਿਸ਼ੀ ਸੀ ਔਰ ਇਹਦੀ ਮਾਤਾ ਦਾ ਨਾਮ ਕੈਕਸੀ ਸੀ। ਰਾਵਣ ਦੀ ਮਾਤਾ ਦਾ ਨਾਮ ਕੈਕਸੀ ਸੀ ਔਰ ਰਾਵਣ ਦਾ ਜਿਹੜਾ ਆਪਣਾ ਨਾਮ ਹੈ ਦਸ਼ਗਰੀਵ ਸੀ ਇਹਦਾ ਨਾਮ, ਦਸ਼ਗਰੀਵ, 10 ਗਰਦਨਾਂ ਵਾਲਾ, 10 ਸਿਰਾਂ ਵਾਲਾ। ਇਹਦਾ ਐਕਚੁਅਲੀ ਨਾਮ ਦਸ਼ਗਰੀਵ ਸੀ, ਲੇਕਿਨ ਸਾਡਾ ਜਿਹੜਾ ਸਮਾਜ ਇਹਨੂੰ ਰਾਵਣ ਕਰਕੇ ਹੀ ਜਾਣਦਾ, ਠੀਕ ਹੈ? ਉਹਦਾ ਰਾਵਣ ਨਾਮ ਲੋਕੀ ਜਾਣਦੇ ਨੇ, ਅਸਲ ਜਿਹੜਾ ਨਾਮ ਸੀ ਇਹਦਾ ਦਸ਼ਗਰੀਵ ਸੀ। ਇਹ ਲੰਕਾ ਦਾ ਰਹਿਣ ਵਾਲਾ ਸੀ। ਲੰਕਾ ਨੂੰ ਉਸ ਸਮੇਂ ਜਿਹੜਾ ਜਦੋਂ ਗੁਰੂ ਨਾਨਕ ਸਾਹਿਬ ਹੋਏ ਨੇ, ਉਸ ਸਮੇਂ ਲੰਕਾ ਨੂੰ ਸਿਲੋਨ ਕਿਹਾ ਜਾ, ਸੰਗਲਾਦੀਪ ਕਿਹਾ ਜਾਂਦਾ ਸੀ। ਇਹਦਾ ਮਤਲਬ ਸ਼੍ਰੀਲੰਕਾ ਦਾ ਨਾਮ ਕਈ ਵਾਰੀ ਬਦਲਿਆ। ਹੁਣ ਰਾਵਣ ਦੇ ਟਾਈਮ ਤੇ ਜਿਹੜਾ ਜੋ ਵੀ ਨਾਮ ਹੋਏਗਾ, ਲੇਕਿਨ ਗੁਰਬਾਣੀ 'ਚ ਉਹਦਾ ਨਾਮ ਲੰਕਾ ਲਿਖਿਆ ਮਹਾਰਾਜ ਨੇ, ਲੰਕਾ ਗੜ੍ਹ ਸੋਨੇ ਕਾ ਭਇਆ, ਸ਼੍ਰੀ ਲੰਕਾ ਨਹੀਂ ਲਿਖਿਆ। ਚਲੋ ਰਹੋ ਵਿਚਾਰ, ਇਹ ਸਾਡਾ ਸਬਜੈਕਟ ਨਹੀਂ ਹੈ ਕਿ ਉਸ ਧਰਤੀ ਦਾ ਨਾਂ ਕੀ ਸੀ, ਪਰ ਉਹ ਟਾਪੂ ਹੈ, ਹਿੰਦੁਸਤਾਨ ਦੇ ਥੱਲੇ ਸਥਿਤ ਹੈ। ਇਹਦੇ ਤੇ ਰਾਵਣ ਨੇ ਕਬਜ਼ਾ ਕੀਤਾ। ਇਹਦਾ ਭਰਾ ਸੀ ਕਜ਼ਨ।
ਅੱਛਾ ਜੀ।
ਰਾਵਣ ਜਿਹੜੇ ਆਪ ਸੀ, ਇਹ ਤਿੰਨ ਭਰਾ ਸੀ, ਇੱਕ ਇਹਨਾਂ ਦੀ ਭੈਣ ਸੀ। ਇਹਦਾ ਇੱਕ ਭਰਾ ਸੀ ਕੁੰਭਕਰਨ, ਇੱਕ ਇਹਦਾ ਭਰਾ ਸੀ ਜਿਹੜਾ ਰਾਮਚੰਦਰ ਨਾਲ ਰਲ ਗਿਆ ਸੀ ਤੇ ਇੱਕ ਇਹਦੀ ਭੈਣ ਸੀਗੀ ਸਰੂਪਨਖਾ।
ਜੀ। ਠੀਕ ਹੈ ਜੀ। ਇੱਕ ਮੇਘਨਾਥ ਦਾ ਵੀ ਜਿਵੇਂ ਜ਼ਿਕਰ ਆ।
ਮੇਘਨਾਥ ਇਹਨਾਂ ਦੇ ਰਿਸ਼ਤੇਦਾਰ ਭਤੀਜੇ ਭਤੂਜਿਆਂ ਚੋਂ ਸੀ, ਅਗਲੀ ਅਗਲੀ ਪੀੜ੍ਹੀ ਚੋਂ ਸੀ ਉਹ।
ਅੱਛਾ ਜੀ।
ਇਹਦਾ ਰਾਵਣ ਦਾ ਭਰਾ ਸੀ ਕੁੰਭਕਰਨ, ਜਿਹੜਾ ਵੱਡਾ ਭਰਾ ਸੀ, ਰਾਵਣ ਤੋਂ ਬਾਅਦ ਆਉਂਦਾ ਸੀ ਕੁੰਭਕਰਨ। ਤੇ ਉਸ ਤੋਂ ਬਾਅਦ ਉਹ ਜਿਹੜਾ ਜਿਹਦੇ ਬਾਰੇ ਕਿਹਾ ਜਾਂਦਾ ਕਿ ਉਹਨੇ ਧੋਖਾ ਦਿੱਤਾ ਰਾਵਣ ਨੂੰ ਤੇ ਉਹਨੇ ਰਾਮਚੰਦਰ ਨੂੰ ਦੱਸਿਆ ਕਿ ਇਹਦੀ ਨਾਭੀ ਚ ਅੰਮ੍ਰਿਤ ਹੈ, ਇੱਥੇ ਤੁਸੀਂ ਤੀਰ ਮਾਰੋ। ਵਿਭੀਸ਼ਣ ਉਹਦਾ ਨਾਂ ਸੀ, ਛੋਟੇ ਭਰਾ ਦਾ ਨਾਂ ਵਿਭੀਸ਼ਣ ਸੀ, ਮੇਰੇ ਯਾਦ ਚ ਆ ਗਿਆ। ਕੁੰਭਕਰਨ ਔਰ ਵਿਭੀਸ਼ਣ ਦੋ ਭਰਾ ਸਨ, ਤੀਜਾ ਰਾਵਣ ਸਭ ਤੋਂ ਵੱਡਾ ਸੀ। ਇਹ ਰਿਸ਼ੀ ਵਿਸ਼ਰਵਾ ਔਰ ਕੈਕਸੀ ਦੇ ਬੱਚੇ ਸਨ ਤਿੰਨੋਂ, ਔਰ ਚੌਥੀ ਇਹਨਾਂ ਦੀ ਭੈਣ ਸੀ ਸਰੂਪਨਖਾ। ਸਰੂਪਨਖਾ ਦੇ ਨਾਲ ਦੁਰਵਿਵਹਾਰ ਕੀਤਾ ਜਾਂਦਾ ਹੈ ਲక్ష్ਮਣ ਵੱਲੋਂ, ਐਸਾ ਲਿਖਿਆ ਹੈ, ਜਿਸ ਕਰਕੇ ਉਹਨੇ ਬਦਲਾ ਲੈਣ ਖਾਤਰ ਸੀਤਾ ਨੂੰ ਚੁੱਕ ਕੇ ਲੈ ਗਿਆ। ਪਰ ਉਹਨੇ ਸੀਤਾ ਨੂੰ ਟੱਚ ਨਹੀਂ ਕੀਤਾ ਕਦੇ, ਉਸਨੇ ਸੀਤਾ ਨੂੰ ਟੱਚ ਨਹੀਂ ਕੀਤਾ। ਉਹ ਇਹਦਾ ਕਾਰਨ ਸੀ ਕਿ ਇਹ ਸ਼ਰਾਪਤ ਸੀ, ਰਾਵਣ ਨੂੰ ਸ਼ਰਾਪ ਸੀ। ਇਹਨੇ ਰੰਭਾ ਨਾਮ ਦੀ ਇੱਕ ਅਪਸਰਾ ਸੀ, ਬੜੀ ਖੂਬਸੂਰਤ ਅਪਸਰਾ ਸੀ, ਉਹਦੇ ਨਾਲ ਇਸਨੇ ਬਦਚਲਨੀ ਕੀਤੀ। ਜਿਹੜਾ ਉਹਦਾ ਪਤੀ ਸੀ ਉਹ ਰਿਸ਼ੀ ਸੀ ਨਲ ਕੁਬੇਰ। ਉਹਨੇ ਇਹਨੂੰ ਸ਼ਰਾਪ ਦੇ ਦਿੱਤਾ ਵੀ ਅੱਜ ਤੋਂ ਬਾਅਦ ਜੇ ਤੂੰ ਕਿਸੇ ਔਰਤ ਨਾਲ ਜ਼ਬਰਦਸਤੀ ਕਰੇਂਗਾ ਉਹਦੀ ਇੱਛਾ ਦੇ ਅਗੇਂਸਟ, ਤੇਰੇ ਸਿਰ ਦੇ ਟੁਕੜੇ ਟੁਕੜੇ ਹੋ ਜਾਣਗੇ।
ਅੱਛਾ ਜੀ।
ਉਸ ਡਰ ਕਰਕੇ ਇਹਨੇ ਸੀਤਾ ਨੂੰ ਹੱਥ ਨਹੀਂ ਲਾਇਆ, ਨਹੀਂ ਤੇ ਇੰਨਾ ਕੋਈ ਚੰਗਾ ਵੀ ਨਹੀਂ ਸੀ। ਪਰ ਉੱਦਾਂ ਰਾਵਣ ਹੈ ਬ੍ਰਾਹਮਣ ਸੀ ਔਰ ਵਿਦਵਾਨ ਚੋਟੀ ਦਾ ਸੀ। ਇੱਥੇ ਆਪਣੇ ਇੰਡੀਆ ਵਿੱਚ ਅਜਮੇਰ ਦੇ ਕੋਲ ਜਗ੍ਹਾ ਹੈ ਪੁਸ਼ਕਰ ਰਾਜ, ਉਹਨੂੰ ਕਹਿੰਦੇ ਨੇ ਪੁਸ਼ਕਰ ਰਾਜ। ਇਹ ਸਨਾਤਨੀਆਂ ਦਾ ਤੀਰਥ ਸਥਾਨ ਹੈ।
ਠੀਕ ਹੈ ਜੀ।
ਇਹਨਾਂ ਦਾ ਬੜਾ ਮਹਾਨ ਤੀਰਥ ਉਹ ਗਿਣਿਆ ਜਾਂਦਾ ਹੈ। ਸਿਰਫ ਉੱਥੇ ਇੱਕ ਮੰਦਿਰ ਹੈ ਬ੍ਰਹਮਾ ਜੀ ਦਾ, ਸਾਰੀ ਧਰਤੀ ਤੇ ਇੱਕੋ ਇੱਕ ਮੰਦਿਰ ਹੈ ਬ੍ਰਹਮਾ ਜੀ ਦਾ, ਆਲ ਵਰਲਡ ਵਿੱਚ।
ਦੇਖਿਆ ਸੀ ਨਾ ਆਪਾਂ।
ਉੱਥੇ ਉਹ ਚਾਰ ਵੇਦ ਜਿਹੜੇ ਤਾਮ ਪੱਤਰਾਂ ਤੇ ਲਿਖੇ ਪੁਰਾਤਨ ਵੇਦ, ਜਿਹੜੇ ਅੱਜ ਤੋਂ 5-6 ਹਜ਼ਾਰ ਸਾਲ ਪੁਰਾਣੇ ਨੇ, ਉਹ ਉੱਥੇ ਪਏ ਨੇ, ਮੌਜੂਦ ਨੇ। ਮੈਂ ਉਸ ਮੰਦਿਰ ਦਾ ਦਰਸ਼ਨ ਕੀਤਾ ਦੋ ਵਾਰੀ। ਅਸੀਂ ਜਦੋਂ ਅਜਮੇਰ ਕੀਰਤਨ ਕਰਨ ਗਏ, ਸਾਨੂੰ ਗੁਰੂ ਕੇ ਸਿੰਘ ਉੱਥੇ ਲੈ ਗਏ ਦਰਸ਼ਨ ਕਰਾਉਣ ਵਾਸਤੇ ਉਸ ਮੰਦਿਰ ਦੇ। ਬੜੀ ਪੁਰਾਣੀ ਬਾਤ ਹੈ। ਤਾਂ ਉਹਨਾਂ ਸਾਨੂੰ ਦੱਸਿਆ ਉੱਥੋਂ ਦੇ ਪੁਜਾਰੀਆਂ ਨੇ ਕਿ ਰਾਵਣ ਇੱਥੇ ਰਹਿ ਕੇ ਇਹਨਾਂ ਵੇਦਾਂ ਦਾ ਅਧਿਐਨ ਕਰਕੇ ਗਿਆ। ਰਾਵਣ ਬਹੁਤ ਵਿਦਵਾਨ ਸੀ, ਚੋਟੀ ਦਾ ਵਿਦਵਾਨ ਸੀ।
ਹਾਂਜੀ।
ਦੇਖੋ, ਵੇਦਾਂ ਦਾ ਗਿਆਨ, ਸ਼ਾਸਤਰ, ਛੇ ਸ਼ਾਸਤਰ, ਪੁਰਾਣ, ਇਹ ਸਾਰੇ ਉਹਦੇ ਟਿਪਸ ਤੇ ਸੀ।
ਹਾਂਜੀ।
ਫਿਰ ਉਹਨੂੰ ਤਾਂਤਰਿਕ ਵਿੱਦਿਆ, ਬੜਾ ਮਹਾਨ ਤਾਂਤਰਿਕ ਸੀ। ਫਿਰ ਮਹਾਨ ਜੋਤਸ਼ੀ ਸੀ, ਉਹਨੂੰ ਜੋਤਿਸ਼ ਵਿੱਦਿਆ ਦਾ ਬੜਾ ਗਹਿਰਾ ਗਿਆਨ ਸੀ। ਉਸ ਤੋਂ ਬਾਅਦ ਉਸ ਨੂੰ ਇਹ ਵੈਦਗੀ ਦਾ ਬੜਾ ਗਿਆਨ ਸੀ।
ਠੀਕ ਹੈ ਜੀ।
ਉਸ ਜ਼ਮਾਨੇ 'ਚ ਤਾਂ ਐਲੋਪੈਥੀ ਨਹੀਂ ਸੀ, ਉਦੋਂ ਵੈਦਗੀ ਹੋਇਆ ਕਰਦੀ ਸੀਗੀ ਆਯੁਰਵੈਦਿਕ।
ਹਾਂਜੀ।
ਉਹ ਆਯੁਰਵੇਦਾਚਾਰਿਆ ਸੀ, ਬੜਾ ਮਹਾਨ ਆਯੁਰਵੇਦਾਚਾਰਿਆ ਸੀ ਰਾਵਣ। ਫਿਰ ਉਸ ਤੋਂ ਬਾਅਦ ਉਹਨੂੰ ਸੰਗੀਤ ਦਾ ਬੜਾ ਗਿਆਨ ਸੀ, ਸਾਜ਼ਿੰਦਾ ਸੀ ਬਹੁਤ ਤਕੜਾ ਰਾਵਣ।
ਠੀਕ ਹੈ ਜੀ।
ਬਹੁਤ ਬਹੁਤ ਗੁਣ, ਬੜੇ ਗੁਣ ਸੀ ਉਹਦੇ ਵਿੱਚ। ਲੇਕਿਨ ਇਹ ਸਾਰੀ ਇਹ ਖੇਡ ਸੀ, ਇੱਕ ਲੀਲਾ ਸੀ, ਜਿਹਦਾ ਸਾਰਾ ਲੰਬੀ ਕਹਾਣੀ ਹੈ ਰਾਮਾਇਣ ਦੀ, ਜਿਹਦੇ ਵਿੱਚ ਉਹ ਰਾਮਾਇਣ ਵੀ ਇੱਕ ਨਹੀਂ ਹੈ, ਚਾਰ ਪੰਜ ਤਰ੍ਹਾਂ ਦੀ ਅਲੱਗ-ਅਲੱਗ ਰਾਮਾਇਣ ਅਲੱਗ-ਅਲੱਗ ਆਥਰਸ ਦੁਆਰਾ ਲਿਖੀ ਗਈ ਹੋਈਆਂ ਨੇ। ਤਾਂ ਇਹ ਸਾਰੀ ਸਟੋਰੀ ਇਸ ਤਰ੍ਹਾਂ ਦੀ ਹੈ। ਤਾਂ ਤੁਹਾਡੇ ਸਵਾਲ ਦਾ ਜਵਾਬ ਇਹ ਕਿ ਰਾਵਣ ਹੋਇਆ, ਰਾਮ ਗਇਓ ਰਾਵਣ ਗਇਓ, ਆਪਾਂ ਪੰਕਤੀ ਪੜ੍ਹ ਲਈ ਹੈ।
ਜੀ। ਰਾਵਣ ਗਏ। ਹਾਂਜੀ।
ਉਹ ਆਏ ਨੇ ਤਾਂ ਹੀ ਗਏ ਨੇ ਨਾ ਜੀ।
ਜੀ।
ਹੂੰ।
ਤਾਂ ਗਾਇਜ਼, ਇਹ ਵਾਲੀ ਵੀਡੀਓ ਹੋ ਚੁੱਕੀ ਸਾਡੀ ਇੱਧਰ ਹੀ ਖਤਮ ਤੇ ਇਹਨਾਂ ਨੇ ਦੱਸਿਆ ਕਿ ਉਹ ਕਿੰਨੇ ਜ਼ਿਆਦਾ ਗਿਆਨੀ ਸੀ, ਹੈ ਨਾ ਮੰਮਾ?
ਹਾਂ, ਬਹੁਤ ਜ਼ਿਆਦਾ ਗਿਆਨੀ ਸੀ, ਵਿਦਵਾਨ ਸੀ, ਸੰਗੀਤਕਾਰ ਸੀ, ਅੱਛਾ ਜੋਤਿਸ਼ੀ ਵੀ ਸੀ।
ਜੋਤਿਸ਼ੀ ਵੀ ਸੀ। ਦੇਖੋ ਕਿੰਨੇ ਗਿਆਨ ਹੈ। ਇਹ ਕਹਿ ਰਹੇ ਜਿਹੜਾ ਬ੍ਰਹਮਾ ਦਾ ਮੰਦਿਰ ਹੈ ਪੁਸ਼ਕਰ ਚ, ਰਾਜਸਥਾਨ ਚ।
ਹੂੰ ਹੂੰ। ਹਾਂ, ਉੱਥੇ ਕੀ ਕਹਿੰਦੇ ਗ੍ਰੰਥ ਪਏ ਹੋਏ ਹੈ ਜਿਹੜੇ ਕਿ ਉਹਨਾਂ ਹਨਾ ਉਚਾਰਨ।
ਜਿਹੜਾ ਉਹਨਾਂ ਨੇ, ਹਾਂ, ਉਚਾਰਨ, ਮਤਲਬ ਇਹ ਹੈ ਕਿ ਉਹਨਾਂ ਨੇ ਕੋਈ ਵੀ ਐਸਾ ਨਹੀਂ ਛੱਡੇ ਜਿਹਦਾ ਉਹਨਾਂ ਨੂੰ ਗਿਆਨ ਨਾ ਹੋਏ।
ਗਿਆਨ ਨਾ ਹੋਵੇ, ਸਹੀ ਗੱਲ ਹੈ।
ਸੰਗੀਤ ਦਾ ਵੀ ਦੇਖੋ, ਸੰਗੀਤ ਦਾ ਤਾਂ ਮੈਨੂੰ ਅੱਜ ਪਤਾ ਲੱਗਿਆ ਸੰਗੀਤ ਦਾ ਵੀ ਸੀ ਉਹਨਾਂ ਨੂੰ, ਹਨਾ?
ਹਾਂ, ਮੈਨੂੰ ਵੀ ਅੱਜ ਹੀ ਪਤਾ ਚੱਲਿਆ ਵੈਸੇ।
ਹਾਂ, ਮਤਲਬ ਇਹ ਗਿਆਨੀ ਸੀ ਤੇ ਨਾਲੇ ਕਹਿੰਦੇ ਕਿ ਜਦ ਸੀਤਾ ਮਾਤਾ ਨੂੰ ਲੈ ਕੇ ਗਏ, ਉਹ ਕਹਿੰਦੇ ਕਿ ਉਹ ਟੱਚ ਨਹੀਂ ਕਰ ਸਕੇ, ਉਹਨਾਂ ਨੂੰ ਪਹਿਲਾਂ ਹੀ ਸ਼ਰਾਪ ਮਿਲਿਆ ਹੋਇਆ ਸੀ।
ਹਮ। ਹਾਂ, ਪਹਿਲੇ ਹੀ ਸ਼ਰਾਪ ਮਿਲਿਆ ਸੀ ਕਿ ਤੁਸੀਂ ਉਹਦੀ ਅਨੁਮਤੀ ਤੋਂ ਬਿਨਾਂ ਨਹੀਂ ਕਰ ਸਕਦੇ, ਟੱਚ ਨਹੀਂ ਕਰ ਸਕਦੇ।
ਹਾਂ, ਟੱਚ ਨਹੀਂ ਕਰ ਸਕਦੇ, ਨਹੀਂ ਤਾਂ ਟੁਕੜੇ ਟੁਕੜੇ ਹੋ ਜਾਣਗੇ ਫਿਰ।
ਹੂੰ ਹੂੰ, ਸਿਰ ਦੇ ਟੁਕੜੇ ਟੁਕੜੇ ਹੋ ਜਾਣਗੇ।
ਤੇ ਜਿਹੜੇ ਰਾਵਣ ਸੀ ਉਹਨਾਂ ਦਾ ਉਹਦਾ ਨਾਮ ਸੀ ਦਸ਼ਗਰੀਵ।
ਹੂੰ ਹੂੰ।
ਦਸ਼ਗਰੀਵ, ਉਹਨਾਂ ਜਿਹੜੇ 10 ਸਿਰ ਸੀ ਉਹਨਾਂ ਨੂੰ ਮਤਲਬ ਉਹ ਕਹਿੰਦੇ ਸੀ ਨਾ ਕਿ ਦਸ਼ਗਰੀਵ।
ਹਾਂ ਹਾਂ।
ਤੇ ਇਹ ਹੈ ਕਿ ਮਤਲਬ ਬਹੁਤ ਕੁਝ ਸੁਣਨ ਨੂੰ ਮਿਲਿਆ ਮੈਨੂੰ ਇਹ ਛੋਟੀ ਜਿਹੀ ਵੀਡੀਓ 'ਚ ਹੀ ਉਹਨਾਂ ਬਾਰੇ।
ਸਹੀ ਗੱਲ ਹੈ। ਹੂੰ ਹੂੰ।
ਤੇ ਇਹ ਹੈ ਕਿ ਮਤਲਬ ਗ੍ਰੰਥਾਂ 'ਚ ਵੀ ਲਿਖਿਆ ਇਹਨਾਂ ਦੇ ਬਾਰੇ, ਉਹ ਕਰਕੇ ਲੰਕਾ ਕਰਕੇ ਇਹਨਾਂ ਦਾ ਨਾਮ।
ਲੰਕਾ, ਹਾਂ, ਲੰਕਾ ਦਾ ਜ਼ਿਕਰ ਕੀਤਾ ਹੈ, ਸਾਡੀ ਗੁਰਬਾਣੀ ਵਿੱਚ ਹੀ ਸਾਰਾ ਦੱਸਿਆ ਹੋਇਆ ਹੈ। ਰਾਮ ਗਇਓ ਰਾਵਣ ਗਇਓ ਗਿਆ ਸੁਗਰੀਵ ਪਰਿਵਾਰ ਹੈ। ਵੀ ਉਹ ਜਦੋਂ ਰਾਮ ਚ ਸਾਰਾ ਪਰਿਵਾਰ ਹੀ ਚਲ ਜਾਂਦਾ ਉਹਦਾ।
ਹਾਂ, ਸਾਰਾ ਪਰਿਵਾਰ ਹੀ ਚੱਲ ਜਾਂਦਾ।
ਹਾਂ।
ਇਹ ਹੈ ਕਿ ਬਹੁਤ ਵਧੀਆ ਨੌਲੇਜ ਮਿਲੀ ਹੈ ਸਾਨੂੰ, ਤੇ ਤੁਹਾਨੂੰ ਵੀ ਨਵਾਂ ਕਿਆ ਸੁਣਨ ਚ ਮਿਲਿਆ ਇਸ 'ਚ, ਮਤਲਬ ਤੁਹਾਨੂੰ ਕਿਆ ਨਵਾਂ ਸੁਣਨ ਨੂੰ ਮਿਲਿਆ, ਹੈ ਨਾ? ਕਿ ਜੋ ਤੁਸੀਂ ਨਹੀਂ ਸੁਣਿਆ ਰਾਵਣ ਬਾਰੇ, ਸਾਨੂੰ ਤਾਂ ਸੰਗੀਤ ਬਾਰੇ ਪਤਾ ਨਹੀਂ ਸੀਗਾ, ਉਹ ਸਾਨੂੰ ਪਤਾ ਲੱਗਿਆ।
ਸੰਗੀਤ ਬਾਰੇ, ਸਹੀ ਗੱਲ
ਬਾਕੀ ਤਾਂ ਸਾਰਿਆਂ ਨੂੰ ਪਤਾ ਕਿ ਉਹ ਕਿੰਨੇ ਗਿਆਨੀ ਹੈ, ਹੈ ਨਾ?
ਹਾਂਜੀ, ਹਾਂਜੀ।
ਤੇ ਇਹ ਹੈ ਕਿ ਤੁਸੀਂ ਕਮੈਂਟ ਸੈਕਸ਼ਨ ਤੇ ਜ਼ਰੂਰ ਦੱਸਿਓ ਤੁਹਾਨੂੰ ਕਿਆ ਨਹੀਂ ਪਤਾ ਸੀ ਤੇ ਹੁਣ ਸਾਡੀ ਵੀਡੀਓ ਦੇਖ ਕੇ ਪਤਾ ਲੱਗਿਆ। ਬਾਕੀ ਲਾਈਕ, ਕਮੈਂਟ ਤੇ ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।